ਇਹਦੀ ਮਤਲਬ ਰਿਪੇਅਰ ਕੋਈ ਨਹੀਂ ਹੈਗੀ ਇਹਦਾ।
ਅੱਛਾ, ਰਿਪੇਅਰ ਕੋਈ ਨਹੀਂ ਇਹਦੀ, ਇਹਦਾ ਕੋਈ ਪੁੜ ਨਹੀਂ ਬਦਲਣਾ।
ਹਾਂ, ਕੋਈ ਰਿਪੇਅਰ ਨਹੀਂ ਨਿਕਲਦੀ ਕੋਈ।
ਵੇਖੋ ਵੀਰ ਜੀ, ਇੱਕੇ ਮੋਟਰ ਤੋਂ ਸਾਰਾ ਸਿਸਟਮ ਚੱਲਦਾ ਪਿਆ ਵਾ। ਇਹ ਆਹ ਵੀਰ ਜੀ ਉਹਨਾਂ ਨੇ ਜੁਗਾੜ ਲਾਇਆ ਵਾ। ਆਹ ਚੀਜ਼ ਮੈਨੂੰ ਲੱਗਦਾ ਨਹੀਂ ਤੁਹਾਨੂੰ ਕਿਤੇ ਵੀ ਵੇਖਣ ਨੂੰ ਲੱਭੇ।
ਹੈਲੋ ਜੱਸੇ, ਅੰਦਰਲੇ ਬੰਨੇ ਵੀ ਲੇਅਰ ਲਾਏ, ਮੁੜ ਕੇ ਅੰਦਰੋਂ ਦਬਾ ਪਰੇ ਖਿੱਚੀ ਆ।
ਮਸ਼ੀਨ ਵਾ, ਇਹ ਕੀ ਚੀਜ਼ ਵਾ ਇਹ?
ਇਹ ਨਾਲ ਦਲੀਆ ਵੀ ਬਣਾਉਂਦੀ ਤੇ ਆਟਾ ਵੀ ਬਣਾਉਂਦੀ।
ਅੱਛਾ ਜੀ, ਇਹ ਇਹ ਵੀ ਇੱਕ ਆਟਾ ਚੱਕੀ ਹੈ ਜੀ ਇਹ ਵੀ।
ਹਾਂ, ਦੋਨੇ ਕੰਮ ਹੀ ਕਰਦੀ ਆ। ਹਾਂਜੀ, ਆਟਾ ਚੱਕੀ ਆ। ਹਾਂ, ਪਲਵਾਈਜ਼ਰ ਟਾਈਪ ਆ।
ਇਹ ਇਹਨੂੰ ਪਲਵਾਈਜ਼ਰ ਬੋਲਦੇ ਆਪਾਂ।
ਹਾਂ, ਇਹਨੂੰ ਇਹਨੂੰ ਕੋਈ ਰਹਾਈ ਨਹੀਂ, ਕੋਈ ਕੁਛ ਨਹੀਂ, ਇਹਦੀ ਮੰਨ ਲਓ ਰਿਪੇਅਰ ਕੋਈ ਨਹੀਂ ਹੈਗੀ ਇਹਦਾ।
ਅੱਛਾ ਜੀ। ਅੱਛਾ, ਰਿਪੇਅਰ ਕੋਈ ਨਹੀਂ ਇਹਦੀ, ਇਹਦਾ ਕੋਈ ਪੁੜ ਨਹੀਂ ਬਦਲਣਾ।
ਹਾਂ, ਕੋਈ ਰਿਪੇਅਰ ਨਹੀਂ ਨਿਕਲਦੀ, ਕੋਈ ਪੱਥਰ ਨਹੀਂ,
ਜਦੋਂ ਇੱਕ ਵਾਰੀ ਆਪਾਂ ਇਹਨੂੰ ਲੈ ਗਏ ਆ ਤੇ ਇਹਦਾ ਕੋਈ ਪੁੜ ਬਦਲਣ ਦਾ ਖਰਚਾ ਨਹੀਂ ਆ, ਬਸ ਇੱਕ ਵਾਰੀ ਲੈ ਦਿੱਤੀ ਤੇ ਚੱਲ ਪਈ।
ਕੋਈ ਕੋਈ ਬਸ ਨੈਟ ਹੀ ਨੈਟ ਹੀ ਚੇਂਜ ਕਰਨੀ ਆ ਤੁਸੀਂ।
ਜਾਲੀ ਚੇਂਜ ਕਰਨੀ ਆ। ਠੀਕ ਹੈ ਜੀ।
ਹਾਂ, ਬਸ ਹੋਰ ਨਹੀਂ ਕੋਈ।
ਇਹਦੇ ਅੰਦਰ ਇੱਕ ਆ ਜਿਹੜੀ ਆ, ਇੱਕ ਨੇ ਦਲੀਆ ਬਣਾਉਣਾ, ਉਸ ਤੋਂ ਬਾਅਦ ਆਟਾ।
ਇਹ 'ਚ ਡਬਲ ਆ, ਇੱਕ ਨੇ ਦਲੀਆ ਬਣਾਉਣਾ ਜਾਂ ਆਟਾ ਆਟਾ ਬਣਾਉਣਾ ਜਿਹੜੀ। ਹਾਂਜੀ,
ਠੀਕ ਹੈ ਜੀ। ਤੇ ਇਹਨੂੰ ਕਿੱਡੀ ਮੋਟਰ ਲੱਗਦੀ ਆ?
ਇਹਨੂੰ ਪੰਜ H P motor, three phase, Single ਵੀ ਖਿੱਚ ਜਾਂਦੀ, ਪੰਜ ਥ੍ਰੀ ਵੀ ਖਿੱਚਦੀ ਆ।
Single phase, three phase? ਅੱਛਾ ਜੀ, ਥ੍ਰੀ ਫੇਸ ਵੀ ਲੱਗੂ।
ਥ੍ਰੀ ਥ੍ਰੀ ਫੇਸ ਤਿੰਨ ਦੀ, ਸਿੰਗਲ ਪੰਜ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਅੱਸੀ ਕੁ ਕਿਲੋ ਘੰਟੇ ਦੇ ਵਿੱਚ ਆਟਾ।
ਤੇ ਅੱਸੀ ਕਿਲੋ ਤੇ ਜੇ ਦਾਲ ਆਪਾਂ ਕੱਢਣਾ ਤੇ?
ਦਾਲ ਕੱਢਣਾ ਵਾ ਢਾਈ ਕੁਇੰਟਲ।
ਅੱਛਾ, ਦਾਲ ਢਾਈ ਕੁਇੰਟਲ ਕੱਢ।
ਹਾਂ, ਉਹ ਹਾਂਜੀ, ਉਹ ਢਾਈ ਕੁਇੰਟਲ।
ਠੀਕ ਹੈ ਜੀ। ਤੇ ਜਿਹੜੀ ਆਹ ਛੋਟੀ ਵਾਲੀ ਚੱਕੀ ਆ, ਇਹ ਕਾਹਦੇ ਵਾਸਤੇ ਆ ਜੀ?
ਇਹ ਮਿਰਚ ਮਸਾਲਾ ਜਾਂ ਮੰਨ ਲਓ ਹਲਦੀ ਵਗੈਰਾ, ਤੇ ਇਹਦੀ ਐਵਰੇਜ ਜਿਹੜੀ ਆ ਪੱਚੀ ਕੁ ਕਿਲੋ ਘੰਟੇ ਦੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਪੱਚੀ ਕਿਲੋ ਘੰਟੇ ਦੀ।
ਹਾਂ, ਪੱਚੀ ਪੱਚੀ ਕਿਲੋ।
ਇਹਦੇ ਤੇ ਮੋਟਰ ਕਿੱਡੀ ਲੱਗੂਗੀ ਜੀ?
ਇਹਨੂੰ ਦੋ ਐਚ ਪੀ ਦੀ ਮੋਟਰ।
ਅੱਛਾ, ਦੋ ਐਚ ਪੀ ਦੀ।
ਹਾਂਜੀ, ਸਿੰਗਲ ਨਹੀਂ, ਇਹ ਸਿੰਗਲ ਫੇਜ਼ ਦੀ।
ਸਿੰਗਲ ਫੇਸ ਖਿੱਚੂਗੀ, ਥ੍ਰੀ ਫੇਸ? ਅੱਛਾ ਜੀ, ਸਿੰਗਲ ਫੇਸ ਤੇ ਚੱਲੂਗੀ।
ਹਾਂ, ਸਿੰਗਲ ਫੇਜ਼ ਤੇ ਚੱਲਣਾ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਆਪਣੇ ਕੋਲੇ ਜਿਹੜੀਆਂ ਵੱਡੀਆਂ ਚੱਕੀਆਂ ਉਹ ਹੈਗੀਆਂ?
ਇਹ ਇਹ ਤੋਂ ਵੱਡੀਆਂ ਚੱਕੀਆਂ ਫਿਰ ਠੰਡੇ ਆਟੇ ਵਾਲੀ।
ਅੱਛਾ ਜੀ, ਆ ਜਾਓ।
ਉਹ ਵੀ ਬਣਾਈ ਤੇਲ
ਆਹ ਕੀ ਚੀਜ਼ ਵਾ? ਆਹ ਪਾਇਆ ਇਹ
ਇਹ ਐਲੀਵੇਟਰ, ਇਹਨੇ
ਤੇਲ ਘੱਟ
ਕਾਹਦੇ ਵਾਸਤੇ ਆ?
ਦਾਣੇ ਦਾਣੇ ਤਾਂ ਚਾੜਨੇ ਆਟੋਮੈਟਿਕ।
ਅੱਛਾ ਜੀ, ਇਹ ਦਾਣੇ ਆਪਣੇ ਆਪ ਜਿਹੜੇ ਆ ਤਾਂ ਚੜਾਊਗਾ।
ਹਾਂ, ਆਪਣੇ ਆਪ ਦਾਣੇ ਚੱਕੀ ਨੂੰ ਦੇਣੇ। ਆ ਜਾਓ ਉਧਰ ਤਾਂ।
ਠੀਕ ਹੈ ਜੀ।
ਟੈਂਕੀ ਦੋ ਦਿਨ ਨਹੀਂ ਕੱਢਦੀ। ਕੱਲ ਸ਼ਾਮਾਂ ਪੈ ਗਈਆਂ, ਲੌਡਾ ਵੇਲਾ ਹੋ ਗਿਆ ਤੇ ਤੇਲ ਖਤਮ ਹੋ ਗਿਆ।
ਭਾਜੀ।
ਇਹਨੇ ਧੋ ਹੱਥ।
ਇਹ ਐਲੀਵੇਟਰ ਇੱਧਰ ਥੱਲੇ ਗਰਾਊਂਡ ਦੇ ਵਿੱਚ ਮੰਨ ਲਓ ਹੌਦੀ ਬਣ ਜਾਣੀ ਆ, ਇਹਨੇ ਦਾਣੇ ਚੱਕਣੇ ਆ, ਉੱਪਰ ਛਾਨਣਾ ਲੱਗਾ ਵਾ।
ਹਾਂਜੀ। ਅੱਛਾ ਜੀ। ਅੱਛਾ, ਇਹਦੇ ਵਿੱਚ ਛਾਨਣਾ ਵੀ ਲੱਗਾ ਵਾ।
ਹਾਂ, ਜਾਲੀਆਂ ਲੱਗੀਆਂ ਤਿੰਨ, ਛਣਾਈ ਹੋ ਕੇ ਦਾਣੇ ਆ ਜਾਣੇ ਆਟੋਮੈਟਿਕ ਰੂਲੇ ਦੇ ਵਿੱਚ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਇੱਧਰ ਆ ਜਾਣਾ ਵੇਸਟ।
ਇੱਧਰ ਵੇਸਟੇਜ ਨਿਕਲ ਜਾਣਾ ਵਾ ਇੱਥੇ।
ਹਾਂਜੀ, ਇੱਧਰ ਘੱਟਾ ਮਿੱਟੀ, ਉੱਤੇ ਤੂੜੀ ਤੂੜੀ ਜੋ ਵੀ ਜਿੱਦਾਂ ਵਾ ਮਿੱਟੀ ਦੀ ਕਰੀ ਜਾਣੀ, ਇਹਦੇ ਵਿੱਚ ਦਾਣੇ ਆ ਜਾਣੇ ਆ।
ਹਾਂਜੀ ਹਾਂਜੀ।
ਇਹ ਤੋਂ ਗਾਂਹ ਇਹਨੇ ਰੂਲਾ ਲਾਉਣਾ, ਰੂਲਾ ਲਾਉਣਾ ਲਾ ਲਓ, ਨਹੀਂ ਸਿੱਧੀ ਡਾਇਰੈਕਟ ਕਣਕ ਮੰਨ ਲਓ ਪਹਿਲਾਂ ਘੱਟਾ ਹੀ ਨਿਕਲੂਗਾ, ਘੱਟਾ ਨਿਕਲ ਕੇ ਦਾਣੇ ਇੱਧਰ ਆ ਜਾਣੇ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹ ਬਲੋਰ ਲੱਗਾ ਵਾ, ਇਹਨੇ ਚੁੱਕ ਕੇ ਵਿੱਚੋਂ ਘੱਟਾ ਖਿੱਚ ਕੇ ਪੈਕ ਕਰਨਾ, ਖਲਾਰਾ ਨਹੀਂ ਪਾਉਣਾ ਇਹਨੂੰ, ਪੈਕਿੰਗ ਹੋਊਗਾ, ਇੱਕ ਬੈਗ ਦੇ ਵਿੱਚ ਪੈਕ ਹੋ ਜਾਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤੋਂ ਗਾਂਹ ਦਾਣੇ ਆਉਣਗੇ ਇੱਧਰ ਦੂਜੇ ਐਲੀਵੇਟਰ, ਉਹਨੇ ਚੱਕਣਾ ਚੱਕੀ 'ਚ ਪਾ ਦੇਣਾ।
ਇੱਥੇ ਇੱਕ ਐਲੀਵੇਟਰ ਹੋਰ ਲੱਗੂਗਾ ਜੀ, ਉਹ ਚੁੱਕ ਕੇ ਤੇ ਇੱਕ ਚੱਕੀ ਦੇ ਵਿੱਚ ਪਾਊਗਾ।
ਹਾਂ, ਉਹ ਅੰਦਰ ਵਾਲਾ ਜਿਹੜਾ ਇੱਥੇ ਲੱਗਿਆ, ਉਹਨੇ ਉਹਨੇ ਚੱਕੀ 'ਚ ਪਾ ਦੇਣਾ।
ਇਹ ਜਾਣੀ ਕਿ ਇਹ ਉਹ ਖਤਮ ਹੋ ਗਿਆ ਕੰਮ, ਚੁੱਕ ਚੁੱਕ ਕੇ ਦਾਣੇ ਪਾਉਣ ਵਾਲਾ ਕੰਮ ਖਤਮ ਹੋ ਗਿਆ, ਇਹ ਆਪਣੇ ਆਪ ਹੀ ਚੁੱਕ ਕੇ ਪਾਊਗਾ ਦਾਣੇ।
ਇਹ ਰੁਪਏ ਚੁੱਕ ਕੇ ਪਾਉਣਾ। ਮੰਨ ਲਓ ਇਹ 'ਚ ਲੇਬਰ ਦੀ ਲੋੜ ਨਹੀਂ ਹੈਗੀ, ਇੱਕ ਬੰਦਾ ਕੰਮ ਕਰੂ। ਜਿੱਥੇ ਤੁਹਾਡੇ ਚਾਰ ਬੰਦੇ ਕੰਮ ਕਰਦੇ, ਇੱਕ ਕਰੂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜਿਹੜੀ ਚੱਕੀ ਆ, ਇਹ ਕਿੰਨੇ ਫੁੱਟ ਵਾ?
ਇਹ ਇਹ ਢਾਈ ਫੁੱਟੀ ਆ, ਇਹ ਬਣਾਉਂਦੀ ਠੰਡੇ ਆਟੇ ਵਾਲੀ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਉਹ ਛਾਨਣਾ ਲੱਗਣਾ ਫਿਰ, ਠੀਕ ਹੈ, ਨਾਲ ਅੰਦਰ ਉਹ ਏਅਰ ਲੌਕ ਤੇ ਦੂਜਾ ਸਾਈਕਲੋਂ ਪਿਆ ਵਾ ਠੰਡੇ ਆਟੇ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਇਹਦੇ ਤੇ ਕਿੰਨੇ ਹਾਰਸ ਪਾਵਰ ਦੀ ਮੋਟਰ ਲੱਗੂ ਜੀ?
ਇਹਨੂੰ ਇਹਨੂੰ ਦਸ ਐਚ ਪੀ ਵੀ ਚਲਾਉਂਦੀ ਆ ਤੇ ਪੰਦਰਾਂ ਵੀ ਚਲਾਉਂਦੀ।
ਅੱਛਾ ਜੀ।
ਪੰਦਰਾਂ ਤੇ ਐਵਰੇਜ ਜਿਹੜੀ ਆ ਕੋਈ ਢਾਈ ਕੁਇੰਟਲ ਤੱਕ ਆ, ਤੇ ਦਸ ਐਚ ਪੀ ਤੇ ਦੋ ਕੁਇੰਟਲ ਇੱਕ ਘੰਟੇ 'ਚ ਆਟਾ।
ਅੱਛਾ ਜੀ, ਠੀਕ ਹੈ ਜੀ। ਇੱਕ ਘੰਟੇ ਦੇਖੋ ਵੀਰ ਜੀ, ਇੱਕੇ ਮੋਟਰ ਤੋਂ ਸਾਰਾ ਸਿਸਟਮ ਚੱਲਦਾ ਪਿਆ ਵਾ। ਇਹ ਆਹ ਵੀਰ ਜੀ ਉਹਨਾਂ ਨੇ ਜੁਗਾੜ ਲਾਇਆ ਵਾ, ਇੱਥੇ ਮੋਟਰ ਲੱਗੀ ਆ, ਇਧਰੋਂ ਸ਼ਾਫਟ ਪਾਈ ਆ। ਠੀਕ ਹੈ ਜੀ। ਇਸ ਸ਼ਾਫਟ ਦੇ ਨਾਲ ਕੰਪਰੈਸ਼ਰ ਵੀ ਚੱਲਦਾ ਵਾ। ਉਹਦੇ ਤੋਂ ਬਾਅਦ ਇਹਦੇ ਤੇ ਦੋ ਖਰਾਦਾਂ ਲੱਗੀਆਂ ਜੀ।
ਇੱਕ ਆਹ ਵਾਲੀ ਖਰਾਦ ਆ, ਦੋ ਖਰਾਦਾਂ ਵਾ ਜੀ, ਦੋ ਖਰਾਦ ਮਸ਼ੀਨਾਂ ਵਾ। ਉਸ ਤੋਂ ਬਾਅਦ ਆਹ ਵੇਖੋ ਕਿੰਨਾ ਵਧੀਆ ਸਿਸਟਮ ਲਾਇਆ ਆ। ਆਹ ਚੀਜ਼ ਮੈਨੂੰ ਲੱਗਦਾ ਨਹੀਂ ਤੁਹਾਨੂੰ ਕਿਤੇ ਵੀ ਵੇਖਣ ਨੂੰ ਲੱਭੇ। ਕਿੰਨਾ ਵਧੀਆ ਸਿਸਟਮ ਲਾਇਆ ਸਾਰਾ। ਤੇ ਇਸੇ ਤੋਂ ਹੀ ਇੱਕ ਜਿਹੜਾ ਵਾ ਇਹ ਗ੍ਰਾਈਂਡਰ ਵੀ ਚੱਲਦਾ ਇਸੇ ਤੋਂ ਹੀ, ਠੀਕ ਹੈ ਜੀ। ਆਹ ਗ੍ਰਾਈਂਡਰ, ਉਸ ਤੋਂ ਬਾਅਦ ਆ ਸਾਰੀਆਂ ਮਸ਼ੀਨਾਂ ਜਿਹੜੀਆਂ ਵਾ ਇਸੇ ਤੋਂ ਹੀ ਟੋਟਲੀ ਚੱਲਦੀਆਂ ਵਾ। ਆਹ ਹੈਗਾ ਜੀ ਸ਼ੇਪਰ, ਇਹ ਵੀ ਸ਼ੇਪਰ ਵੀ ਇਸੇ ਤੋਂ ਹੀ ਚੱਲਦਾ ਜੀ। ਮੋਟਾ ਲਾਉਣੀ।
ਇਹ ਅੱਠ ਐਮ ਐਮ ਦਾ ਵਾ, ਬਾਕੀ ਇਹਨੂੰ ਹੇਠਾਂ ਸਪੋਰਟਾਂ ਲੱਗੀਆਂ ਵਾ।
ਅੱਛਾ ਜੀ, ਠੀਕ ਹੈ ਜੀ,
ਠੀਕ ਆ ਜੀ, ਫੋਲਡਿੰਗ ਪਲੇਟ ਆ।
ਠੀਕ ਹੈ ਜੀ।
ਇੱਕ ਸਾਡੇ ਚੱਕੀ ਸੇਫ ਦਾ ਵੀ ਇਹਦੇ ਮਟੀਰੀਅਲ ਨਹੀਂ ਥੱਲੇ ਜਮ੍ਹਾਂ ਰਹੂਗਾ, ਸਾਰੇ ਸਾਰੇ ਬੰਨੇ ਮੰਨ ਲਓ ਨਾਲੋਂ ਬਰਾਬਰ ਬਰਾਬਰ ਚੁੱਕ ਕੇ ਲੱਗ।
ਅੱਛਾ ਜੀ, ਬਰਾਬਰ ਬਰਾਬਰ ਚੱਲੂਗਾ, ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਇੱਕ ਬੰਨੇ ਥੱਲੇ ਝਰੀ, ਹਾਂ, ਇਹਦੇ ਥੱਲੇ ਝਰੀ ਨਹੀਂ ਪਾਈ ਹੋਈ, ਭਾਵੇਂ ਦਸ ਵਾਰੀ ਖੋਲੋ ਉੱਥੇ ਹੀ ਪ੍ਰੋਪਰ ਫਿੱਟ ਹੋਣਾ ਵਾ, ਇਹ ਗਾਂਹ ਪਿਛਾਂਹ ਨਹੀਂ ਹੋਊਗਾ।
ਇਹ ਅੱਗੇ ਵੀ ਕਈ ਵਾਰ ਐਂਗਲ ਇੱਕ ਪਾਸਿਓਂ ਲੱਗਦਾ ਹੁੰਦਾ, ਦੂਜੇ ਪਾਸੇ ਲੱਗਦਾ ਹੀ ਨਹੀਂ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਣਜਾਣ ਬੰਦਾ ਵੀ ਮੰਨ ਲਓ ਖੋਲ ਕੇ ਕੱਸ ਲਵੇ ਤਾਂ ਵੀ ਉੱਥੇ।
ਇਹ ਢਾਈ ਕੁਇੰਟਲ ਇੱਕ ਘੰਟੇ ਦੇ ਵਿੱਚ ਦਾਣੇ ਕੱਢੂਗੀ ਪੰਦਰਾਂ ਦੀ ਮੋਟਰ ਤੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪੰਦਰਾਂ ਦੀ ਮੋਟਰ ਤੇ ਢਾਈ ਕੁਇੰਟਲ, ਹਾਂ, ਢਾਈ ਕੁਇੰਟਲ ਦੇ ਆ।
ਤੇ ਇਹਨੂੰ ਜਿਹੜੀ ਮੋਟਰ ਆਪਾਂ ਲਾਉਣੀ ਆ ਉਹ ਕਿਸੇ ਵੀ ਕੰਪਨੀ ਦੀ ਲਾ ਸਕਦੇ ਆ ਕਿ ਜਾਂ?
ਫਿਰ ਫਿਰ ਅਸੀਂ ਅਸੀਂ ਵੈਸੇ ਕਰੰਟ ਦੀ ਜਿਹੜੀ ਮਰਜ਼ੀ ਵਰਤ ਸਕਦੇ ਹਾਂ, ਪਾਵਰ ਚਾਹੀਦੀ ਆ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ ਜੀ, ਉਹਦੇ ਇੱਥੇ ਨਾਲ ਹੀ ਸ਼ਿਕੰਜਾ ਲਾ ਕੇ ਨਾਲ ਹੀ ਮੋਟਰ ਲੱਗ ਜਾਣੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਨਾਲ ਹੀ ਖੜੀ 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 ਰੋਕ, ਹਾਂ, ਖੜੇ ਰੋਕ ਮੋਟਰ ਲੱਗ ਜਾਣੀ।
ਇਹਦੇ ਨਾਲ ਹੀ ਇੱਥੇ ਫਿੱਟ ਹੋ ਜੂਗੀ, ਖੜੇ ਰੋਕ ਮੀਟਰ ਮੋਟਰ ਫਿੱਟ ਹੋਊ। ਠੀਕ ਹੈ ਜੀ,
ਉਹਦਾ ਮਾਲ ਸਾਰਾ ਬਣਿਆ ਪਿਆ, ਸਿਰਫ ਫਿਟਿੰਗ ਕਰਨ ਵਾਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੋਰ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਆਈਟਮ ਹੁੰਦੀਆਂ? ਰੂਲੇ ਵੀ ਆਪਾਂ ਤਿਆਰ ਕਰਦੇ ਹਾਂ ਜੀ।
ਹੋਰ ਆਟੋਮੈਟਿਕ ਉਹੀ, ਹਾਂ, ਰੂਲੇ ਵਿੱਚ ਦੂਜੇ ਹੋ ਗਏ, ਮੰਨ ਲਓ ਲਾ ਲਓ ਛਾਨਣੇ ਵਾਲੇ ਵੀ ਹੋ ਗਏ, ਬਿਨਾਂ ਛਾਨਣੇ ਵਾਲੇ ਵੀ ਹੋ ਗਏ, ਸਾਰੇ ਹੀ ਆਈਟਮ ਕਰੀ।
ਅੱਛਾ ਜੀ, ਠੀਕ ਹੈ ਜੀ।
ਆ ਸ਼ੂਗਰ ਕੈਨ ਕ੍ਰੈਸ਼ਰ ਵੇਲਣੇ ਵੀ, ਇਹ ਵੀ ਕਰੀਦੇ।
ਅੱਛਾ, ਵੇਲਣੇ ਇਹ ਵੀ ਤਿਆਰ ਕਰਦੇ ਜੀ, ਠੀਕ ਹੈ।
ਹਾਂ, ਵੇਲਣੇ ਵੀ ਕਰੀਦੇ ਜੀ, ਇਹ 'ਚ ਵੱਡਾ ਵੀ ਛੋਟਾ ਵੀ ਸਾਰੇ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਣ ਲੱਗੇ ਹਾਂ ਜਿਵੇਂ ਚੱਕੀ ਦੇ ਪੁੜ ਜਿਹੜੇ ਆ ਆਹ ਵਾਲੇ, ਇਹਨਾਂ ਨੂੰ ਫਿੱਟ ਕਰਨ ਲੱਗਿਆਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਾ ਤੇ ਪੁੜ ਕਿਹੜੀ ਕੁਆਲਿਟੀ ਦੇ, ਕਿਹੜੀ ਕੰਪਨੀ ਦੇ ਸਭ ਤੋਂ ਵਧੀਆ ਵਾ, ਆਪਾਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਵੀ ਦੱਸਾਂਗੇ ਤੇ ਕਿੱਥੋਂ ਆਪਾਂ ਨੂੰ ਲੈਸ ਰੇਟ ਤੇ ਮਿਲ ਸਕਦੀਆਂ ਚੀਜ਼ਾਂ। ਅੱਜ ਸਭ ਤੋਂ ਪਹਿਲਾਂ ਤੇ ਆਪਾਂ ਜਿਹੜੇ ਆ ਪੁੜ ਵਾ ਇਹ ਤੁਹਾਨੂੰ ਵਿਖਾ ਦਿੰਨੇ ਆ ਵੀ ਇਹ ਪੁੜ ਸਾਡੇ ਕੋਲੇ ਆਏ ਸੀਗੇ ਲੋਹੀਆਂ ਤੋਂ, ਮਹਾ ਸਿੰਘ ਵਾਲਿਆਂ ਤੋਂ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਹੈਗੀ ਆ ਇਹਦੀ ਕੰਪਨੀ ਆ, ਉਹ ਹੈਗੀ ਆ ਰਾਜਾ ਰਾਜਾ ਸਪੈਸ਼ਲ ਕੰਪਨੀ ਆ, ਠੀਕ ਹੈ ਜੀ। ਤੇ ਹੁਣ ਜਿਹੜੇ ਆਪਾਂ ਪੁੜ ਲਿਆਏ ਆ, ਉਹ ਹੈਗੇ ਆਪਣੇ ਕੋਲੇ ਸਨਮੂਨ ਦੇ। ਕਈ ਵਾਰ ਅਸੀਂ ਪੁੜ ਪਾ ਦਿੰਨੇ ਆ ਤੇ ਸਾਨੂੰ ਬਾਅਦ 'ਚ ਪਤਾ ਲੱਗਦਾ ਵਾ ਕਿ ਵੀ ਇਹ ਪੁੜ ਥੋੜ੍ਹਾ ਜਿਹਾ ਇੱਧਰੋਂ ਟੇਢਾ ਪੈ ਗਿਆ ਵਾ, ਆ ਉੱਪਰ ਵਾਲਾ ਜਾਂ ਥੱਲੇ ਵਾਲੀ ਪੁੜ ਦੀ ਪੂਰੀ ਸੈਟਿੰਗ ਨਹੀਂ ਬੈਠੀ ਤੇ ਉਹ ਪੁੜ ਦੀ ਘਸਾਈ ਗਲਤ ਹੋਣ ਲੱਗ ਪੈਂਦੀ ਆ। ਕਿਹੜੀਆਂ ਕਿਹੜੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਉਹ ਤੁਹਾਨੂੰ ਦੱਸਾਂਗੇ। ਜਾਂ ਕੀ ਆ ਕਿ ਥੱਲਿਓਂ ਪੂਰਾ ਆਟਾ ਜਿਹੜਾ ਉਹ ਨਹੀਂ ਕੱਢਦੀ ਚੱਕੀ ਕਈ ਵਾਰ, ਇਹ ਚੀਜ਼ਾਂ ਦਾ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਆਟਾ ਨਵੇਂ ਪੁੜ ਜਦੋਂ ਪਾਉਂਦੇ ਆ ਉਹ ਨਹੀਂ ਆਟਾ ਬਣਾਉਂਦੇ, ਕਿਵੇਂ ਆਟਾ ਬਣਾਉਣਾ ਆਪਾਂ ਉਹਨਾਂ ਦੇ ਨਾਲ, ਆਪਾਂ ਤੁਹਾਨੂੰ ਇਹਦੀ ਸਾਰੀ ਅੱਜ ਡਿਟੇਲ ਦੇਵਾਂਗੇ ਤੇ ਤੁਹਾਨੂੰ ਇੱਕ ਪੁੜ ਬਦਲ ਕੇ ਬਕਾਇਦਾ ਆਟਾ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਕਿਉਂਕਿ ਜਦੋਂ ਨਵਾਂ ਪੁੜ ਪਾਈਦਾ ਵਾ ਨਾ, ਕੋਈ ਵੀ ਨਵੇਂ ਪੁੜ ਪਾਉਂਦੇ ਆ, ਉਦੋਂ ਉਹਦੇ ਵਿੱਚ ਪੁੜਾਂ ਦੇ ਵਿੱਚ ਰੇਤਾ ਪੀਹਣੀ ਪੈਂਦੀ ਆ। ਰੇਤਾ ਪੀਹਣੀ ਕਿਵੇਂ ਆ, ਜ਼ਿਆਦਾਤਰ ਲੋਕਾਂ ਨੂੰ ਇਹੋ ਹੀ ਨਹੀਂ ਪਤਾ। ਬਹੁਤ ਘੱਟ ਲੋਕਾਂ ਨੂੰ ਪਤਾ ਵਾ ਕਿ ਵੀ ਇਹਦੇ 'ਚ ਰੇਤਾ ਕਿਉਂ ਪੀਹਣੀ ਪੈਂਦੀ ਆ। ਸਿਰਫ ਆਟਾ ਬਣਾਉਣ ਵਾਸਤੇ ਹੀ ਰੇਤਾ ਪੀਹਣੀ ਪੈਂਦੀ ਆ। ਤੇ ਆਟਾ ਬਣੂਗਾ ਕਿਵੇਂ, ਇਹ ਥੋੜ੍ਹੀ ਆ ਕਿ ਆਪਾਂ ਰੇਤਾ ਹੀ ਪੀਹੀ ਜਾਣੀ ਆ, ਥੋੜ੍ਹੀ ਜਿਹੀ ਰੇਤਾ ਪੀਹਣੀ ਪੈਂਦੀ ਆ। ਉਹ ਵੀ ਇੱਕ ਤਰੀਕਾ ਵਾ, ਜੋ ਤੁਹਾਨੂੰ ਤਰੀਕਾ ਦੱਸਾਂਗੇ ਉਹਦਾ, ਠੀਕ ਹੈ ਜੀ। ਤੇ ਕਿਵੇਂ ਆਟਾ ਬਣੂਗਾ ਫਿਰ ਅੱਜ ਤੁਹਾਨੂੰ ਉਹ ਚੀਜ਼ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਵੀਰ ਜੀ ਇਹ ਜ਼ਰੂਰੀ ਹੈ ਕਿ ਵੀ ਆਪਾਂ ਜਿਹੜੇ ਪੁੜ ਪਾਏ ਆ, ਆਪਾਂ ਨੂੰ ਇਹਨਾਂ ਦਾ ਪਤਾ ਹੋਣਾ ਚਾਹੀਦਾ ਵੀ ਆਪਾਂ ਦੋ ਫੁੱਟੀ ਦੇ ਪਾਏ ਆ ਕਿ ਢਾਈ ਫੁੱਟ ਦੇ ਪਾਏ ਆ, ਕਿਹੜੇ ਪਾਏ ਆ। ਜੇ ਉੱਪਰਲਾ ਪੁੜ ਤੁਹਾਡਾ ਤੀਹ ਇੰਚੀ ਆ ਤੇ ਥੱਲੇ ਵਾਲਾ ਤੁਹਾਡਾ ਸਤਾਈ ਇੰਚੀ ਹੋਊਗਾ ਪੁੜ, ਠੀਕ ਹੈ ਜੀ। ਆਪਾਂ ਜਦੋਂ ਜੋੜੀ ਕੋਈ ਲਿਆਉਣੀ ਆ, ਸਭ ਤੋਂ ਪਹਿਲਾਂ ਇਹੀ ਵੇਖ ਕੇ ਲਿਆਉਣਾ ਵਾ ਕਿ ਜੋੜੀ ਜਿਹੜੀ ਆ ਪੁੜਾਂ ਦੀ, ਉਹ ਜਿਹੜੀ ਪਹਿਲੀ ਜੋੜੀ ਫਿੱਟ ਵਾ ਉਸੇ ਦੀ ਮਿੰਤੀ ਦੀ ਹੋਵੇ, ਠੀਕ ਹੈ ਜੀ। ਕਿਉਂਕਿ ਫਿਰ ਤੁਹਾਡੀਆਂ ਆਹ ਜਿਹੜੀਆਂ ਚੀਜ਼ਾਂ ਵਾ ਨਾ ਸਾਰੀਆਂ, ਆਹ ਵਾਲੀਆਂ ਪੱਤਰੀਆਂ, ਇਹ ਚੀਜ਼ਾਂ ਸਾਰੀਆਂ ਉਵੇਂ ਫਿੱਟ ਆ ਜਾਣਗੀਆਂ। ਜੇ ਤੁਸੀਂ ਇਸ ਤੋਂ ਛੋਟੀ ਕਰਦੇ ਜੇ ਜਾਂ ਵੱਡੀ ਕਰਦੇ ਜੇ, ਫਿਰ ਤੁਹਾਨੂੰ ਉਹਦੇ ਵਾਸਤੇ ਨਵੇਂ ਛੇਕ ਮਾਰਨੇ ਪੈਣਗੇ, ਠੀਕ ਹੈ ਜੀ। ਜਿਵੇਂ ਆਹ ਜੋੜੀ ਆਪਾਂ ਲੈ ਕੇ ਆਏ ਆ, ਇਹ ਸਤਾਈ ਤੀਹ ਦੀ ਆਪਣੀ ਜੋੜੀ ਆ, ਜਿਹੜੀ ਆਹ ਵਾਲੀ ਆ ਇਹ ਵੀ ਆਪਣੇ ਸਤਾਈ ਤੀਹ ਦੀ ਪਹਿਲਾਂ ਜੋੜੀ ਲੱਗੀ ਹੋਈ ਹੈ, ਠੀਕ ਹੈ ਜੀ। ਇਸ ਕਰਕੇ ਆਪਾਂ ਨੂੰ ਇਹਦੀ ਕੋਈ ਦਿੱਕਤ ਨਹੀਂ ਗੀ, ਆਪਾਂ ਇਹੀ ਜੋੜੀ ਦੁਬਾਰਾ ਫਿੱਟ ਕਰਨੀ ਹੈ ਇਸੇ ਨਾਲ ਦੀ, ਤੇ ਕੋਈ ਛੇਕਾਂ ਦੀ ਛੋਟੀ ਮੋਟੀ ਪ੍ਰੋਬਲਮ ਆ ਸਕਦੀ, ਜ਼ਿਆਦਾ ਨਹੀਂ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਣੀ ਵਾਰੀ ਆ ਜਾਂਦੀ ਆ ਜੀ ਕਿਹੜੀ ਜੋੜੀ ਪਾਉਣੀ ਚਾਹੀਦੀ ਆ ਤੇ ਕਿੰਨੇ ਕੁ ਮੋਟਰ ਦੇ ਜਿਹੜਾ ਵਾ ਲੋਡ ਪੈ ਪੈਂਦਾ ਵਾ ਢਾਈ ਫੁੱਟੀ ਚੱਕੀ ਨਾਲ, ਤੇ ਕਿੰਨਾ ਕੁ ਨਿਬੇੜਾ ਕੱਢਦੀ ਆ। ਇਹਦੇ ਬਾਰੇ ਤੁਹਾਨੂੰ ਸਹੀ ਜਾਣਕਾਰੀ ਅੱਜ ਦਿੰਦੇ ਆ, ਕਿੰਨਾ ਕੁ ਨਿਬੇੜਾ ਚੱਕੀ ਕੱਢਦੀ ਆ ਇੱਕ ਘੰਟੇ ਦਾ, ਤੇ ਕਿਹੜੀ ਜੋੜੀ ਜਿਹੜੀ ਆ ਉਹ ਢਾਈ ਫੁੱਟੀ ਵਧੀਆ ਰਹਿੰਦੀ ਆ, ਦੋ ਫੁੱਟੀ ਵਧੀਆ ਰਹਿੰਦੀ ਆ ਕਿ ਸਤਾਈ ਇੰਚੀ ਵਧੀਆ ਰਹਿੰਦੀ ਆ, ਠੀਕ ਹੈ ਜੀ, ਯਾਨੀ ਕਿ ਸਵਾ ਦੋ ਫੁੱਟ। ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ। ਅਸਲ ਦੇ ਵਿੱਚ ਇਹ ਆ ਕਿ ਜਿਹੜੀ ਸਤਾਈ ਇੰਚੀ ਸਤਾਈ ਤੀਹ ਦੀ ਜੋੜੀ ਆ ਨਾ ਪੁੜਾਂ ਦੀ, ਉਹ ਜ਼ਿਆਦੀ ਬੈਸਟ ਵਾ, ਕਿਉਂਕਿ ਉਹ ਨਾ ਤਾਂ ਚੱਕੀ ਛੋਟੀ ਆ ਨਾ ਬਹੁਤੀ ਵੱਡੀ ਆ। ਜਿਹੜੀ ਦੋ ਫੁੱਟ ਦੀ ਜੋੜੀ ਆ ਜਾਂਦੀ ਆ ਪੁੜਾਂ ਦੀ, ਉਹ ਜ਼ਿਆਦੀ ਛੋਟੀ ਰਹਿ ਜਾਂਦੀ ਆ, ਠੀਕ ਹੈ ਜੀ। ਉਹ ਜੋੜੀ ਜਦੋਂ ਜ਼ਿਆਦੀ ਛੋਟੀ ਰਹਿ ਜਾਂਦੀ ਆ, ਨਬੇੜਾ ਚੱਕੀ ਦਾ ਘੱਟ ਜਾਂਦਾ ਵਾ। ਉਸ ਤੋਂ ਬਾਅਦ ਆਪਣੇ ਡਿਪੈਂਡ ਕਰਦਾ ਜੀ ਮੋਟਰ 'ਤੇ, ਠੀਕ ਹੈ ਜੀ, ਆਪਣੇ ਮੋਟਰ ਕਿਹੜੀ ਲੱਗੀ ਹੋਈ ਆ। ਜੇ ਆਪਣੇ ਮੋਟਰ ਦਸ ਐਚ ਪੀ ਦੀ ਮੋਟਰ ਲੱਗੀ ਆ, ਫਿਰ ਆਪਾਂ ਨੂੰ ਸਵਾ ਦੋ ਫੁੱਟ ਦੀ ਹੀ ਜੋੜੀ ਪਾਉਣੀ ਚਾਹੀਦੀ, ਢਾਈ ਫੁੱਟੀ ਨਹੀਂ ਪਾਉਣੀ ਚਾਹੀਦੀ, ਕਿਉਂਕਿ ਮੋਟਰ 'ਤੇ ਵਧੇਰੇ ਲੋਡ ਪਊਗਾ, ਨਬੇੜਾ ਘਟੂਗਾ। ਜਿਹੜੀ ਸਵਾ ਦੋ ਫੁੱਟ ਦੀ ਆ ਉਹ ਦਸ ਐਚ ਪੀ 'ਤੇ ਚਲਾਓ, ਵਧੀਆ ਚੱਲੂਗੀ। ਜੇ ਉਸ ਤੋਂ ਬਾਅਦ ਤੁਸੀਂ ਦੋ ਫੁੱਟੀ ਲਾ ਲੈਂਦੇ ਜੇ ਚੱਕੀ, ਉਹ ਪੁੜ ਜ਼ਿਆਦਾ ਛੋਟੇ ਹੋ ਜਾਂਦੇ ਆ, ਫਿਰ ਪੁੜਾਂ ਦੀ ਘਸਾਈ ਵਧੇਰੇ ਹੋਊਗੀ। ਜੇ ਤੁਸੀਂ ਉਹਨੂੰ ਦਾਬ ਵੱਧ ਦੇ ਕੇ ਵੱਧ ਨਬੇੜਾ ਕੱਢਣ ਦੀ ਕੋਸ਼ਿਸ਼ ਕਰੋਗੇ ਤੇ ਉਹ ਘਸਾਈ ਵਧੇਰੇ ਕਰੂਗਾ ਪੁੜ, ਠੀਕ ਹੈ ਜੀ। ਜਿਹੜੀ ਸਵਾ ਦੋ ਫੁੱਟੀ ਆ ਉਹ ਜੋੜੀ ਇੱਕ ਮੀਡੀਅਮ ਜੀ ਆ, ਉਹਦੇ ਨਾਲ ਨਾ ਤਾਂ ਪੁੜਾਂ ਦੀ ਘਸਾਈ ਵਧੇਰੇ ਹੋਊਗੀ ਤੇ ਨਾ ਆਪਣੀ ਮੋਟਰੀ ਜ਼ਿਆਦਾ ਲੋਡ ਲਊਗੀ, ਬਿਜਲੀ ਵੀ ਘੱਟ ਖਾਊਗੀ। ਤੇ ਕਿੰਨਾ ਨਬੇੜਾ ਕੱਢਦੀ ਆ ਇਹ ਤੁਹਾਨੂੰ ਆਪਾਂ ਪਾ ਕੇ ਪੁੜ ਤੇ ਨਬੇੜਾ ਵੀ ਦੱਸਾਂਗੇ ਕਿੰਨਾ ਸੀਗਾ ਤੇ ਕਿੰਨਾ ਕਿੰਨਾ ਕੱਢਦੀ ਹੈ ਚੱਕੀ। ਤੇ ਪਹਿਲੀਆਂ ਜੋੜੀ ਦਾ ਤੁਹਾਨੂੰ ਮੈਂ ਨਬੇੜਾ ਦੱਸ ਦਿੰਦਾ ਕਿੰਨਾ ਸੀ। ਇਹ ਵੀਰ ਜੀ, ਜੇ ਤੇ ਆਪਾਂ ਆਟਾ ਲੋਕਾਂ ਦੀ ਡਿਮਾਂਡ ਤੇ ਪੀਂਦੇ ਆ ਕਿ ਬਿਲਕੁਲ ਬਰੀਕ ਪੀਹਣਾ ਆਟਾ, ਫਿਰ ਇਹਦਾ ਆਟਾ ਹੈਗਾ ਜੇ ਇੱਕ ਘੰਟੇ ਦਾ ਇੱਕ ਕੁਆਂਟਲ, ਠੀਕ ਹੈ ਜੀ, ਇੱਕ ਕੁਆਂਟਲ ਆਟਾ ਕੱਢਦੀ ਆ। ਜੇ ਆਪਾਂ ਥੋੜ੍ਹਾ ਜਿਹਾ ਆਪਣੀ ਮਰਜ਼ੀ ਕਰਦੇ ਆ ਕਿ ਵੀ ਆਪਾਂ ਇਹਨੂੰ ਮੋਟਾ ਕਰ ਦਈਏ, ਕੋਈ ਗੱਲ ਨਹੀਂ ਗੀ, ਇੱਕ ਅੱਧਾ ਲਾਂਭਾ ਵੀ ਕਈ ਵਾਰੀ ਲੋਕੀ ਲੈ ਲੈਂਦੇ ਆ, ਤੇ ਪਰ ਇਹ ਆ ਵੀ ਉਹ ਆਪਣੇ ਨਬੇੜੇ 'ਤੇ ਟਿਕੇ ਰਹਿੰਦੇ ਆ, ਅਸੀਂ ਚੱਕੀ ਤੋਂ ਇੰਨਾ ਹੀ ਨਬੇੜਾ ਲੈਣਾ ਵਾ। ਫੇਰ ਇਹ ਕੱਢਦੀ ਜੇ ਇੱਕ ਕੁਆਂਟਲ 'ਤੇ ਵੀਹ ਤੀਹ ਕਿੱਲੋ ਚਾਲੀ ਕਿੱਲੋ ਵੀ ਕੱਢ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਮੋਟਰ ਇਹ ਦਸ ਐਚ ਪੀ ਦੀ ਆਪਾਂ ਗੱਲ ਕਰਦੇ ਪਏ ਆ। ਜਿਹੜੀ ਮੋਟਰ ਪੰਦਰਾਂ ਐਚ ਪੀ ਦੀ ਆ ਉਹ ਲਗਭਗ ਇੱਕ ਸੌ ਚਾਲੀ ਕਿੱਲੋ ਕੱਢ ਸਕਦੀ ਹੈ ਜੀ ਆਟਾ ਇੱਕ ਘੰਟੇ ਦਾ। ਹਾਂਜੀ, ਹੁਣ ਆਪਾਂ ਕਰਦੇ ਹਾਂ ਵੀ ਧਿਆਨ ਰੱਖਣ ਵਾਲੀਆਂ ਗੱਲਾਂ ਜਿਹੜੀਆਂ ਵਾ ਚੱਕੀ ਦੇ ਪੁੜ ਫਿੱਟ ਕਰਦੇ ਹਾਂ, ਕਿਹੜੀਆਂ ਕਿਹੜੀਆਂ ਧਿਆਨ 'ਚ ਰੱਖਣ ਵਾਲੀਆਂ ਗੱਲਾਂ। ਤੁਸੀਂ ਵੇਖੋਗੇ ਇਹਦੇ ਲਾਗੇ ਆ ਕਿੰਨਾ ਆਟਾ ਇਕੱਠਾ ਹੋਇਆ ਪਿਆ ਵਾ, ਠੀਕ ਹੈ ਜੀ। ਇਹਨੂੰ ਸਭ ਤੋਂ ਪਹਿਲਾਂ ਤੇ ਆਪਾਂ ਇਹਦੀ ਸਫਾਈ ਕਰਕੇ, ਠੀਕ ਹੈ ਜੀ, ਸਫਾਈ ਕਰਕੇ ਤੇ ਇਹਦੇ ਵਿੱਚ ਜਿਹੜੀ ਜ਼ਰੂਰੀ ਗੱਲ ਵਾ ਵੇਖਣ ਵਾਲੀ ਉਹ ਇਹ ਆ ਕਿ ਵੀ ਇਹ ਬੈਰਿੰਗ ਆਪਾਂ ਚੈੱਕ ਕਰਾਂਗੇ ਜ਼ਰੂਰ ਖੋਲ੍ਹ ਕੇ, ਗਰੀਸ ਹੈਗੀ ਆ ਵਿੱਚ ਇਹਨਾਂ ਦੇ, ਕਿਉਂਕਿ ਇਹ ਜਦੋਂ ਆਪਾਂ ਇੱਕ ਵਾਰੀ ਫਿੱਟ ਕਰਤਾ ਤੇ ਇਹਨੂੰ ਖੋਲ੍ਹਣਾ ਉਦੋਂ ਹੀ ਆ ਜਦੋਂ ਇਹਦੇ ਪੁੜ ਬਦਲੇ ਗਏ, ਜਾਂ ਜੇ ਆਪਾਂ ਨਹੀਂ ਕਰਦੇ ਤੇ ਜੇ ਇਹਦੇ ਵਿੱਚ ਢਿੱਲ ਹੋਈ ਤਾਂ ਨਵੇਂ ਪੁੜ ਜਿਹੜੇ ਆ ਉਹ ਕਈ ਵਾਰ ਆਟਾ ਨਹੀਂ ਬਣਾਉਂਦੇ, ਠੀਕ ਹੈ ਜੀ, ਉਹ ਆਟਾ ਨਹੀਂ ਬਣਾਉਂਦੇ ਨਵੇਂ ਪੁੜ ਜਿਹੜੇ ਆ, ਕਿਉਂਕਿ ਇਹਦੇ ਵਿੱਚ ਆਹ ਜਿਹੜੀ ਚੀਜ਼ ਵਾ ਇਹਦੇ ਵਿੱਚ ਢਿੱਲ ਪੈ ਸਕਦੀ ਹੈ ਇੰਝ। ਆਪਾਂ ਇਹਨੂੰ ਚੈੱਕ ਕਰਾਂਗੇ, ਨਾਲੇ ਤੇ ਗਰੀਸ ਚੈੱਕ ਕਰਾਂਗੇ ਇਹਦੇ 'ਚ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਿੱਟ ਫਿਰ ਫਿੱਟ ਕਰਾਂਗੇ। ਇਹਨੂੰ ਸ਼ਾਫਟ ਦੇ ਉੱਤੇ ਪੁੜ ਨੂੰ ਫਿੱਟ ਕਰਨਾ ਵਾ। ਆਹ ਜਿਹੜੀ ਚਾਬੀ ਆ ਇਹ ਵਿੱਚ ਲੱਗਣੀ ਚਾਹੀਦੀ ਆ, ਇਹ ਨਾ ਹੋਵੇ ਕਿ ਵੀ ਆਪਾਂ ਇਹ ਜਿਹੜੀ ਚਾਬੀ ਆ ਇਹਨੂੰ ਨਾ ਲਾਈਏ ਤੇ ਆਪਾਂ ਉੱਦਾਂ ਹੀ ਫਿੱਟ ਕਰ ਦਿੰਦੇ ਆ ਕਿਸੇ ਵੇਲੇ, ਜਾਂ ਧਿਆਨ 'ਚ ਨਹੀਂ ਰਹਿੰਦਾ। ਦੂਜੀ ਗੱਲ ਕਿ ਇਹ ਪੁੜ ਜਿਹੜਾ ਵਾ ਸ਼ਾਫਟ ਦੇ ਉੱਤੇ ਥੱਲੇ ਵਾਲਾ ਪੁੜ ਪੂਰੀ ਤਰ੍ਹਾਂ ਫਿੱਟ ਬੈਠਾ ਚਾਹੀਦਾ ਵਾ, ਠੀਕ ਹੈ ਜੀ। ਜੇ ਇਹ ਫੁ ਪੁੜ ਫਿੱਟ ਨਹੀਂ ਬਹਿੰਦਾ ਤੇ ਫਿਰ ਵੀ ਇਹ ਚੱਕੀ ਆਟਾ ਨਹੀਂ ਬਣਾਉਂਦੀ।
ਸਭ ਤੋਂ ਪਹਿਲਾਂ ਤੇ ਆਪਾਂ ਇਹੀ ਵੇਖਣਾ ਵਾ ਵੀ ਇਹਨੂੰ ਇਹਦੇ ਤੇ ਟਿਕਾਉਣਾ ਵਾ, ਉੱਚਾ ਨੀਵਾਂ ਹੋਊਗਾ ਤੇ ਉਹ ਰੇਤ ਦੇ ਨਾਲ ਆਪੇ ਫਿੱਟ ਹੋ ਜਾਊਗਾ। ਠੀਕ ਹੈ ਜੀ। ਨਾਬ ਦੇ ਉੱਤੇ ਜਿਹੜਾ ਵਾ ਪੁੜ ਉਹ ਪੂਰਾ ਬਹਿਣਾ ਚਾਹੀਦਾ ਵਾ। ਆਪਾਂ ਹੁਣ ਇਹਨੂੰ ਪੂਰਾ ਐਂ ਕੱਸ ਕੇ ਓਕੇ ਕਰ ਲਿਆ ਵਾ ਤੇ ਬਿਲਕੁਲ ਐਂਗਲ ਵੀ ਤੁਸੀਂ ਵੇਖੋਗੇ ਕਿ ਵੀ ਇੱਕੋ ਜਿਹੇ ਲੱਗਦੇ ਆ ਥੱਲੇ। ਠੀਕ ਹੈ ਜੀ, ਕਿਤੋਂ ਵੱਧ ਘੱਟ ਨਹੀਂ ਲੱਗਦੇ। ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਹੁਣ ਇਹਨੂੰ ਅੱਗੇ ਆਪਾਂ ਦੂਜਾ ਪੁੜ ਫਿੱਟ ਕਰਾਂਗੇ ਹੁਣ ਇਹਦੇ ਉੱਤੇ। ਜਿਵੇਂ ਤੁਸੀਂ ਵੇਖ ਸਕਦੇ ਜੀ, ਆਪਾਂ ਪੁੜ ਬਿਲਕੁਲ ਬਰੋਬਰ ਕਰ ਲਿਆ ਸਾਰੇ ਪਾਸਿਓਂ, ਇੱਕਦਮ ਬਰੋਬਰ ਵਾ। ਠੀਕ ਹੈ ਜੀ। ਇਹਨੂੰ ਬਰੋਬਰ ਕਰਨ ਤੋਂ ਬਾਅਦ ਆਪਾਂ ਇਹਦੀਆਂ ਜਿਹੜੀਆਂ ਪੱਤਰੀਆਂ ਵਾ ਉਹ ਰੱਖਾਂਗੇ ਤੇ ਪੱਤਰੀਆਂ ਲਗਭਗ ਤੁਸੀਂ ਵੇਖ ਸਕਦੇ ਵੀ ਸਾਰੇ ਆਪਣੇ ਛੇਕ ਜਿਹੜੇ ਆ ਇਹਨਾਂ ਦੇ ਸਹੀ ਆ ਚੁੱਕੇ ਆ। ਆਪਾਂ ਆਹ ਜਿਹੜੀਆਂ ਝਰੀਆਂ ਮਾਰੀਆਂ ਸੀਗੀਆਂ ਤਾਂ ਮਾਰੀਆਂ ਸੀਗੀਆਂ ਵੀ ਇਹ ਆਪਣੇ ਕੋਲੇ ਚੱਕੀ ਸੀ ਪਹਿਲਾਂ ਢਾਈ ਫੁੱਟ ਦੀ, ਹੁਣ ਆਪਾਂ ਉਸ ਤੋਂ ਬਾਅਦ ਸਵਾ ਦੋ ਫੁੱਟ ਦੀ ਲਾਈ ਸੀਗੀ। ਹੁਣ ਦੂਰੀ ਵਾਰੀ ਆਪਾਂ ਸਵਾ ਦੋ ਫੁੱਟ ਦੇ ਹੀ ਪੁੜ ਫਿੱਟ ਕਰਨ ਲੱਗੇ ਆ ਤੇ ਬਿਲਕੁਲ ਜਿਹੜੇ ਉਵੇਂ ਹੀ ਫਿੱਟ ਆ ਗਏ ਆ। ਆਪਾਂ ਨੂੰ ਇਹਦੇ ਵਿੱਚ ਕੁਛ ਨਹੀਂ ਕਰਨ ਦੀ ਲੋੜ ਪਈ, ਕੋਈ ਆਪਾਂ ਨੂੰ ਵੈਲਡਿੰਗ ਨਾਲ ਇਹਦੀ ਝਰੀ ਨਹੀਂ ਮਾਰਨੀ ਪਈ, ਜੋ ਕੁਛ ਹੈਗਾ ਸੀਗਾ ਉਹ ਪਹਿਲਾਂ ਹੀ ਸੀ। ਠੀਕ ਹੈ ਜੀ। ਤੇ ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਜੇ ਜੋੜੀ ਤੁਸੀਂ ਉਹੀ ਪਾਓਗੇ ਤਾਂ ਤੁਹਾਨੂੰ ਆਹ ਦਿੱਕਤ ਨਹੀਂ ਆਊਗੀ ਕਦੇ ਵੀ। ਤੇ ਇੱਕ ਹੋਰ ਧਿਆਨ ਰੱਖਣ ਇੱਕ ਹੋਰ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਜਿਹੜੇ ਆਹ ਵਾਲੇ ਅੰਦੇ ਆ, ਥੱਲੇ ਵਾਲਾ ਅੰਦਾ ਥੋੜ੍ਹਾ ਜਿਹਾ ਠਾਂਹ ਕਰ ਲਿਓ, ਉੱਪਰ ਵਾਲਾ ਜਿਹੜਾ ਵਾ ਇਹਨੂੰ ਤਾਂਹ ਕਰ ਲਿਓ, ਤਾਂ ਕਿ ਜੇ ਇਹ ਅੰਦੇ ਜਦੋਂ ਇਹ ਪੁੜ ਘਸਿਆ ਤੇ ਅੰਦੇ ਆਪਸ ਵਿੱਚ ਲੱਗਣ ਲੱਗ ਜਾਂਦੇ ਹੁੰਦੇ ਜਾਂ ਪੁੜ ਨਾਲ ਲੋਹਾ ਲੱਗਣ ਲੱਗ ਗਿਆ, ਪੁੜਾਂ ਨੇ ਧੂੰਆਂ ਮਾਰੀ ਜਾਣਾ, ਇਹਨਾਂ ਨੇ ਆਟਾ ਨਹੀਂ ਬਣਾਉਣਾ। ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਈ ਵਾਰੀ ਆ ਜਿਹੜੀ ਪੋਰ ਦੀ। ਆਹ ਵੇਖੋ ਕਿੰਨੀ ਛੋਟੀ ਰਹਿ ਗਈ ਆ ਹੁਣ। ਹੁਣ ਇਹ ਪੈਪ ਲਾ ਕੇ ਆਪਾਂ ਜੋੜ ਲਾ ਕੇ ਇਹਨੂੰ ਲੰਮੀ ਕਰਨਾ। ਇਸ ਤੋਂ ਬਾਅਦ ਆਪਾਂ ਇਹਦੀ ਪੋਰ ਵੀ ਲੰਬੀ ਕਰ ਲਈ ਆ। ਠੀਕ ਹੈ ਜੀ। ਆਹ ਵਾਲੀ ਪੋਰ ਵੇਖੋ ਤੁਸੀਂ, ਆਪਾਂ ਇਹਨੂੰ ਲੰਮੀ ਕਰ ਲਈ ਆ ਪੋਰ। ਤੇ ਹੁਣ ਆਪਣਾ ਕੰਮ ਇਸ ਤੋਂ ਬਾਅਦ ਸ਼ੁਰੂ ਹੁੰਦਾ ਵਾ ਜੀ ਆਪਣਾ ਇਹਦਾ ਕਵਰ, ਜਿਹੜਾ ਇਹਦਾ ਲੋਹੇ ਦਾ ਕਵਰ ਹੁੰਦਾ ਵਾ। ਆਪਾਂ ਇਹਨੂੰ ਲੋਹੇ ਦਾ ਕਵਰ ਨਹੀਂ ਲਾਉਣਾ, ਆਪਾਂ ਇਹਨੂੰ ਕਵਰ ਲਾਉਣਾ ਵਾ ਫਾਈਬਰ ਦਾ। ਹਾਂਜੀ, ਹੁਣ ਆਪਣੇ ਕੋਲੇ ਆ ਗਈ ਆ ਰੇਤਾ, ਤੇ ਰੇਤਾ ਜਿਹੜੀ ਲਿਆਉਣੀ ਆ ਉਹ ਛਾਣ ਕੇ ਲਿਆਉਣੀ ਆ। ਠੀਕ ਹੈ ਜੀ। ਉਤਰਾ ਨਹੀਂ ਪਾਉਣੀ ਕਿਉਂਕਿ ਇਹਦੇ ਵਿੱਚ ਬੱਜਰੀ ਬੁੱਜਰੀ ਕੁਛ ਵੀ ਆ ਸਕਦਾ ਵਾ, ਉਹਦੇ ਨਾਲ ਪੁੜ ਹੋਰ ਵੀ ਖਰਾਬ ਹੋ ਸਕਦੇ ਆ। ਲਿਆਓ ਟਾਪਾ ਲਾਓ। ਹੁਣ ਜਦੋਂ ਆਪਾਂ ਇਹਨੂੰ ਮੇਨ ਆਪਾਂ ਕੰਮ ਤੇ ਆਏ ਆ ਵੀ ਹੁਣ ਇਹਦੇ ਪੁੜ ਦੇ ਵਿੱਚ ਦੀ ਰੇਤਾ ਕੱਢਣੀ, ਉਹ ਕਿਵੇਂ ਕੱਢਣੀ ਆ? ਉਹ ਇੰਜ ਵਾ ਕਿ ਆਪਾਂ ਸਭ ਤੋਂ ਪਹਿਲਾਂ ਇਹਦਾ ਟਾਪਾ ਲਾ ਲੈਣਾ ਵਾ ਤਾਂ ਕਿ ਰੇਤਾ ਉੱਡੇ ਨਾ। ਠੀਕ ਹੈ ਜੀ। ਇੱਕ ਤਾਂ ਟਾਪਾ ਕੱਸ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਲ ਦਾਣੇ ਵੀ ਪਾਵਾਂਗੇ। ਠੀਕ ਹੈ ਜੀ। ਆਪਾਂ ਦਾਣੇ ਵੀ ਪਾਵਾਂਗੇ ਤੇ ਆਪਾਂ ਇਹਦੇ ਵਿੱਚ ਦੀ ਰੇਤਾ ਵੀ ਪਾਵਾਂਗੇ। ਹਾਂਜੀ, ਹੁਣ ਆਪਾਂ ਲੱਗੇ ਆ ਜੀ ਇਹਨੂੰ ਸਟਾਰਟ ਕਰਨ।
ਰੇਤਾ ਜਿਹੜੀ ਆਪਾਂ ਬਿਲਕੁਲ ਥੋੜੀ ਥੋੜੀ ਕਰਕੇ ਪਾਉਣੀ ਆ। ਤੁਸੀਂ ਵੇਖ ਸਕਦੇ ਇੱਧਰ ਅੱਗੇ ਦਲ ਸੀਗਾ ਬਿਲਕੁਲ, ਹੁਣ ਥੋੜਾ ਜਿਹਾ ਆਟਾ ਆਉਣ ਲੱਗ ਗਿਆ, ਬਣ ਗਿਆ ਆਟਾ। ਜਿਵੇਂ ਤੁਸੀਂ ਵੇਖਿਆ ਹੈਗਾ ਵੀ ਆਪਾਂ ਪੁੜ ਚੱਕੀ ਦੇ ਨਵੇਂ ਪਾਏ ਆ, ਤੇ ਆ ਤੁਸੀਂ ਵੇਖਿਆ ਕਿ ਵੀ ਆਪਾਂ ਰੇਤਾ ਕਿਵੇਂ ਪੀਹਣੀ ਆ, ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣ ਵਾਲੀਆਂ ਹੈਗੀਆਂ, ਉਹ ਵੀ ਤੁਹਾਨੂੰ ਫੇਰ ਇੱਕ ਵਾਰੀ ਦੁਬਾਰਾ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਤੇ ਜਦੋਂ ਆਪਾਂ ਇਹਨੂੰ ਪੁੜ ਨੂੰ ਰੱਖਣਾ ਵਾ, ਇਹਦੇ ਨਾਲ ਦੇ ਐਂਗਲ ਜ਼ਰੂਰ ਥੱਲੇ ਲਾਉਣੇ ਆ, ਇਹਦੇ ਨਾਲ ਦੇ ਐਂਗਲ ਜ਼ਰੂਰ ਥੱਲੇ ਲਾਉਣੇ ਆ ਪੁੜ ਦੇ, ਕਿਉਂਕਿ ਇਹਨਾਂ ਨੇ ਥੱਲੇ ਹਵਾ ਬਣਾਉਣੀ, ਥੱਲੇੋਂ ਆਟਾ ਇਹਨਾਂ ਨੇ ਚੁੱਕ ਕੇ ਬਾਹਰ ਸੁੱਟਣਾ ਹੁੰਦਾ ਵਾ। ਉਸ ਤੋਂ ਬਾਅਦ ਦੂਜੀ ਗੱਲ ਇਹ ਆ ਕਿ ਜਦੋਂ ਆਪਾਂ ਨਾਬ ਦੇ ਉੱਤੇ ਪੁੜ ਟਿਕਾਉਣਾ ਵਾ, ਉਹ ਬਿਲਕੁਲ ਵਧੀਆ ਤਰੀਕੇ ਨਾਲ ਟਿਕਿਆ ਹੋਵੇ ਤੇ ਸੈੱਟ ਹੋਵੇ, ਹਿੱਲੇ ਨਾ ਇੱਧਰ ਉੱਧਰ। ਦੂਜੀ ਗੱਲ ਹੋਰ, ਜਿਹੜੇ ਆਪਾਂ ਇਹਦੇ ਅੰਦੇ ਸੀਗੇ ਉਹ ਉੱਪਰ ਕਰਨੇ ਹੁੰਦੇ ਆ, ਠੀਕ ਹੈ ਜੀ, ਤੇ ਥੱਲੜੇ ਵਾਲਾ ਥੱਲੇ ਨੂੰ ਕਰਨਾ, ਉੱਪਰ ਵਾਲਾ ਉੱਪਰ ਨੂੰ, ਕਿ ਲੋਹਾ ਜਿਹੜਾ ਪੁੜ ਦੇ ਨਾਲ ਨਾ ਲੱਗੇ, ਠੀਕ ਹੈ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਆ ਕਿ ਵੀ ਜਿਹੜੀ ਆਹ ਜਿਹੜੀ ਪੋਰ ਵਾ, ਇਹ ਤੁਹਾਨੂੰ ਪਤਾ ਦੱਸਿਆ ਸੀ ਕਿ ਲੰਮੀ ਕਰਨੀ ਪੈਣੀ ਆ। ਫਾਈਬਰ ਦਾ ਟਾਪਾ ਲਾ ਲਿਓ, ਉਹਦੇ ਨਾਲ ਲੋਹੇ ਦਾ ਜਿਹੜਾ ਦੂਜਾ ਟਾਪਾ ਵਾ ਉਹ ਗਲ ਜਾਂਦਾ ਵਾ, ਇਹ ਗਲਦਾ ਨਹੀਂਗਾ, ਠੀਕ ਹੈ ਜੀ। ਤੇ ਚੱਕੀ ਆਪਾਂ ਸੈੱਟ ਕਿਵੇਂ ਕਰਨੇ ਆ, ਪੁੜ ਦਾਣੇ ਪਾ ਕੇ ਥੋੜੀ ਥੋੜੀ ਰੇਤਾ ਪੀਹ ਜਾਣੀ ਆ, ਲਗਭਗ ਘੰਟੇ ਡੇਢ ਘੰਟੇ ਦਾ ਪ੍ਰੋਸੈਸ ਹੁੰਦਾ ਵਾ ਇਹ। ਇੱਕ ਡੇਢ ਘੰਟੇ ਦੇ ਵਿੱਚ ਇਹ ਰੇਤਾ ਜਿਹੜੀ ਆ ਪੁੜ ਨੂੰ ਸੈੱਟ ਕਰ ਦਿੰਦੀ ਆ, ਫਿਰ ਆਟਾ ਬਣ ਜਾਂਦਾ। ਹੁਣ ਪੂਰਾ ਵਧੀਆ ਆਟਾ ਬਣ ਗਿਆ ਵਾ, ਲਗਭਗ ਤਿੰਨ ਡਰਮੀਆਂ ਨਿਕਲੀਆਂ ਵਿੱਚੋਂ, ਠੀਕ ਹੈ ਜੀ, ਤਿੰਨ ਡਰਮੀਆਂ, ਯਾਨੀ ਕਿ ਇੰਨਾ ਕੁ ਆਟਾ ਸਾਡਾ ਖਰਾਬ ਹੋਇਆ ਵਾ। ਉਹਦੇ ਨਾਲ ਇਹ ਆ ਕਿ ਸਾਨੂੰ ਪਤਾ ਲੱਗਦਾ ਰਿਹਾ ਨਾਲ ਦੀ ਨਾਲ ਵੀ ਆਟਾ ਕਿਹੋ ਜਿਹਾ ਬਣ ਗਿਆ ਵਾ। ਸਾਨੂੰ ਹਰ ਵਾਰੀ ਜੱਜਮੈਂਟ ਹੁੰਦੀ ਰਹੀ, ਨਾ ਪੁੜਾਂ ਨੇ ਧੂੰਆਂ ਵੀ ਨਹੀਂ ਮਾਰਿਆ, ਉਤਰਾਂ ਪੁੜ ਧੂੰਆਂ ਮਾਰਦੇ ਆ, ਠੀਕ ਹੈ ਜੀ। ਗੱਲ ਵੀ ਆਪਾਂ ਨੂੰ ਸਸਤੇ ਤੇ ਵਧੀਆ ਕਿੱਥੋਂ ਮਿਲ ਸਕਦੇ ਆ, ਇਹ ਆਪਾਂ ਜੀ ਲੋਹੀਆਂ ਤੋਂ ਪੁੜ ਲਿਆਏ ਆ। ਪਹਿਲਾਂ ਵੀ ਇਹਨਾਂ ਤੋਂ ਆਪਾਂ ਮਹਾ ਸਿੰਘ ਵਾਲਿਆਂ ਤੋਂ ਅੱਗੇ ਵੀ ਆਪਾਂ ਉਹਨਾਂ ਤੋਂ ਲਿਆਂਦੇ ਸੀ, ਹੁਣ ਫੇਰ ਦੁਬਾਰਾ ਉਹਨਾਂ ਤੋਂ ਲਿਆਂਦੇ ਆ। ਤੇ ਹੁਣ ਵੀ ਫਿੱਟ ਕਰਦੇ ਆਂ, ਆਟਾ ਬਣ ਗਿਆ, ਕੋਈ ਬਹੁਤੀ ਸਾਨੂੰ ਦਿੱਕਤ ਨਹੀਂ ਆਈ। ਠੀਕ ਹੈ ਜੀ। ਉਹਨਾਂ ਕੋਲੇ ਹੋਰ ਵੀ ਵਧੀਆ ਵਧੀਆ ਚੀਜ਼ਾਂ ਵਾ ਜਿਹੜੀਆਂ ਆਪਣੇ ਕੋਲੇ, ਜਿਵੇਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਕੋਲੇ ਪਲਵਾਈਜ਼ਰ, ਹੋਰ ਚੱਕੀਆਂ ਠੰਡੇ ਆਟੇ ਵਾਲੀਆਂ, ਜਿਵੇਂ ਆਪਣੇ ਬਲੋਰ ਬਲੂਰ ਵਗੈਰਾ ਲੱਗੇ ਆ, ਸਾਰੀਆਂ ਚੀਜ਼ਾਂ, ਹੋਰ ਵੀ ਬੜੀਆਂ ਚੀਜ਼ਾਂ ਤਿਆਰ ਕਰਦੇ ਆ। ਤੁਹਾਨੂੰ ਇੱਕ ਵਾਰੀ ਉਹਨਾਂ ਦੀਆਂ ਵੀਡੀਓ ਤੇ ਵਿਖਾਉਂਦੇ ਆ ਜਿਹੜੀਆਂ ਆਪਾਂ ਉੱਥੇ ਉਹਨਾਂ ਦੀ ਦੁਕਾਨ ਦੇ ਵਿੱਚ ਜਦੋਂ ਗਏ ਸੀ ਵਰਕਸ਼ਾਪ ਦੇ ਵਿੱਚ, ਆਪਾਂ ਉਹ ਵੀਡੀਓ ਕੀਤੀਆਂ, ਉਹ ਤੁਹਾਨੂੰ ਸਾਰੀਆਂ ਵੀਡੀਓ ਵਿਖਾਉਂਦੇ ਆ। ਤੁਹਾਨੂੰ ਉਹਨਾਂ ਦੀਆਂ ਵੀਡੀਓ ਵੇਖ ਕੇ ਉਹਨਾਂ ਦੀ ਕਾਰਾਗਰੀ ਦਾ ਤੁਹਾਨੂੰ ਉਸੇ ਚੀਜ਼ ਤੋਂ ਜੱਜਮੈਂਟ ਹੋ ਜੂਗੀ ਕਿ ਵੀ ਉਹ ਕਿੱਡੇ ਵਧੀਆ ਕਾਰੀਗਰ ਬੰਦੇ ਆ ਤੇ ਬਹੁਤ ਸਮੇਂ ਤੋਂ ਪੁਰਾਣੇ, ਬਹੁਤ ਪੁਰਾਣੇ ਕਾਰੀਗਰ ਨੇ। ਠੀਕ ਹੈ ਜੀ। ਬਾਕੀ ਮੈਂ ਪਹਿਲਾਂ ਵੀ ਉਹਨਾਂ ਤੋਂ ਜਿਹੜੀ ਚੀਜ਼ ਲਿਆਂਦੀ ਸੀ ਕੋਈ ਲਾਮਾ ਨਹੀਂ ਸੀ, ਅੱਜ ਫੇਰ ਦੁਬਾਰਾ ਇਹ ਪੁੜ ਪਾਏ ਆ ਦੋ ਸਾਲ ਬਾਅਦ ਤੇ ਵਧੀਆ ਚੱਲਣ ਡਿਆ। ਹੋਰ ਵੀ ਕੁਝ ਛੋਟੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਅਸੀਂ ਉਹਨਾਂ ਤੋਂ ਲਿਆਉਂਦੇ ਰਹਿੰਦੇ ਆ, ਵਧੀਆ ਚੱਲਦੀਆਂ ਵਾ। ਜਿਵੇਂ ਚੱਕੀ ਦੇ ਨਾਲ ਰਿਲੇਟਡ ਕਈ ਸਾਨੂੰ ਚੀਜ਼ਾਂ ਪਾਉਣੀਆਂ ਪੈਂਦੀਆਂ, ਅਸੀਂ ਆਪ ਨਹੀਂ ਬਣਾ ਸਕਦੇ, ਉਹ ਅਸੀਂ ਉਹਨਾਂ ਤੋਂ ਲੈ ਕੇ ਆਉਂਦੇ ਆ ਤੇ ਉਹਨਾਂ ਦੀਆਂ ਬਹੁਤ ਵਧੀਆ ਚੀਜ਼ਾਂ ਚੱਲਦੀਆਂ ਵਾ।